ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਵਾਹਿਗੁਰੂ ਜੀ, ਪਹਿਲਾਂ ਹੁਣ ਮਧਾਣੀ ਲਗਾ ਦਈਏ, ਚਾਹ ਪੀ ਲਈ। ਦੇਖਾਂ ਦਹੀਂ ਜੰਮ ਗਿਆ, ਜੇ ਜੰਮ ਗਿਆ ਕੁੰਡੀ ਤੇ ਰੱਖ ਕੇ ਜੰਮ ਗਿਆ, ਵਧੀਆ ਗਰਮ ਪਿਆ। ਤੇ ਆ ਕੇ ਉਹ ਕਰੂੰਗੀ, ਪਹਿਲਾਂ ਧਾਰ ਕੱਢ ਲਈ ਮਧਾਣੀ ਲਗਾਉਂਗੀ ਆ ਕੇ ਇਹਦੇ ਤੇ ਧਰਦਾ ਕੁੰਡੀ ਤੇ, ਇਹਦੇ ਚੋਂ ਆ ਕੇ ਪਹਿਲਾਂ ਆ ਕੇ ਦਹੀਂ ਕੱਢੂੰਗੀ, ਕੱਟ ਕੇ ਸਮਾਰ ਕੇ ਫਿਰ ਲਗਾਉਂਗੀ ਮਧਾਣੀ। ਇਹ ਢੱਕ ਜਾਣੀ ਹੈ ਨਾ, ਇਹਨੇ ਢੱਕ ਦਿੰਦੀ ਆ ਕੇ ਮਧਾਣੀ ਲਗਾਉ, ਨਹੀਂ ਫਿਰ ਗਰਮ ਪਿਆ ਪਾਣੀ ਨਾਲ ਠੰਡਾ।
ਤੇ ਲੋ ਜੀ, ਦਹੀਂ ਆਪਣਾ ਜੰਮ ਗਿਆ ਸੀਗਾ ਵਧੀਆ। ਹੁਣ ਥੋੜ੍ਹਾ ਜਿਹਾ ਕੱਢ ਲੈਣੀ ਆ ਖਾਣ ਵਾਸਤੇ, ਖਾਣਗੇ ਫਿਰ ਖਾ ਲੈਂਦੇ ਹਾਂ। ਥੋੜ੍ਹਾ ਜਿਹਾ ਨਿੱਘਾ ਨਿੱਘਾ ਸ਼ਾਮ ਨੂੰ ਖਾ ਲੈਣਗੇ, ਸਵੇਰੇ ਖਾਣਾ ਹੋਊ ਸਵੇਰੇ ਖਾ ਲੈਣਗੇ। ਵਧੀਆ ਜੰਮ ਗਿਆ, ਬਹੁਤ ਵਧੀਆ ਦਹੀਂ। ਕੱਢ ਲਾਂ ਮੈਂ ਚਮਚੇ ਨਾਲ, ਗੜਪੀ 'ਚ ਪਾ ਲੈਣੀ ਆ। ਉਸ ਤੋਂ ਬਾਅਦ ਫਿਰ ਰਿੜਕ ਦੂੰ। ਫਿਰ ਉਰੇ ਦੁੱਧ ਦੱਧ ਮਿਲਣਗੇ, ਫਿਰ ਐਂ ਹੁੰਦਾ ਵੀ ਖੱਟਾ ਵਿੱਚ ਨਾ ਡਿੱਗ ਜਾਵੇ ਮੱਖਣੀ ਮੁੱਖਣੀ ਦਹੀਂ। ਅਤੇ ਫਿਰ ਮੈਂ ਢੱਕ ਦਿੰਦੀ ਹਾਂ, ਫਿਰ ਮਧਾਣੀ ਲਗਾਉਣੀ ਆ। ਪਹਿਲਾਂ ਮੈਂ ਢੱਕਤਾ ਸੀਗਾ, ਦੇਖ ਕੇ ਵੀ ਜੰਮ ਗਿਆ, ਉਹਦੇ ਵਿੱਚੋਂ ਕੱਢਤਾ, ਲੋਈ ਚੋਂ, ਲੋਈ 'ਚ ਲਪੇਟਿਆ ਵਾ ਸੀਗਾ, ਕੱਢਤਾ ਵੀ ਜੰਮ ਗਿਆ ਦੇਖ ਕੇ ਫਿਰ ਮੈਂ ਰੱਖਤਾ ਸੀਗਾ।
ਮੈਨੂੰ ਐਂ ਲੱਗਦਾ ਕੱਲ੍ਹ ਵਿਚਾਰਾ ਚਰਨਾ ਮਰ ਗਿਆ।
ਉਹ ਮਰ ਜਾਓ ਕਿ ਉਹ ਬਿਮਾਰ ਸੀ, ਉਹਦੇ ਨਾਲੀਆਂ ਲੱਗੀਆਂ ਵੀ ਆ ਤੇ ਕਹਿ ਰਹੇ ਤੇ।
ਸਾਨੂੰ ਸ਼ੱਕ ਜੀ ਪਈ ਆ, ਉੱਥੇ ਬੰਦੇ ਜੇ ਬੈਠੇ ਤੇ ਜਦ ਅਸੀਂ ਹੱਥ ਨਹੀਂ ਗਏ। ਚੱਲ ਮੈਂ ਦੁੱਧ ਪਾਇਆ ਵਾਂ, ਫਿਰ ਦੇਖਦਾ ਕੀ ਬਣਦਾ।
ਲਓ ਜੀ, ਪਹਿਲਾਂ ਦੁੱਧ ਮਿਲ ਲਿਆ ਇਹਨਾਂ ਨੇ, ਫਿਰ ਮੈਂ ਮਧਾਣੀ ਲਾਉਣੀ ਆ ਉਰੇ, ਨਹੀਂ ਫਿਰ ਐਂ ਸੀਗਾ ਡਰ। ਇਹ ਮਲਾਈ ਪਾ ਦੇਣੀ ਆ ਵਿੱਚ, ਪਾ ਕੇ ਮਧਾਣੀ ਲਗਾਉਂਦੇ ਆ, ਫਿਰ ਚੱਲਦੇ ਆ ਬਾਹਰ ਆਪਾਂ। ਬੀਜ ਤਾਂ ਇਹ ਬਾਹਰ ਪਾਲਕ, ਧਨੀਆ, ਮੇਥੇ, ਮੂਲੀਆਂ ਅਤੇ ਚੁਕੰਦਰ ਚੁਕੰਦਰ, ਗਾਜਰਾਂ ਨਹੀਂ ਬੀਜੀਆਂ। ਆ ਇੱਧਰ ਸਰ੍ਹੋਂ ਬੀਜਤੀ, ਇਹ 'ਚ ਪਾਣੀ ਨਹੀਂ ਜਾਂਦਾ, ਇਹ 'ਚ ਦੂਲੜ ਪੈਪ ਲਾਉਣਾ ਪਊ ਉੱਧਰੋਂ ਲਿਆ ਕੇ।
ਆਹ ਤਾਂ ਉਰੇ ਨੂੰ ਐਂ ਕਰ ਦੇਵੇ, ਉਰੇ ਦੀ ਉਰੇ ਦੀ ਛੱਡ ਦੇਵੇ ਜੇ ਨਹੀਂ ਪੈਪ ਆਉਂਦਾ।
ਇੱਕ ਪਾਣੀ ਫਿਰ ਜਾਂਦਾ, ਫਿਰ ਜਿੱਥੇ ਮਰਜ਼ੀ ਛੱਡੀ ਜਾਵੇ ਫਿਰ ਤਾਂ।
ਨਾ ਜਿਵੇਂ ਉਰੇ ਦੀ ਮੈਂ ਆਈ ਤੀ, ਫਿਰ ਮੈਂ ਕਿਹਾ ਡੱਕੇ ਪਏ ਨੇ, ਕਿੰਨਾ ਕੁ ਸਾਹ ਇੱਕ ਸਾਰ ਹੋਵੇ ਨਾ, ਇਹ ਵਿੱਚ ਦੀ ਆ ਜਾਵੇ।
ਕਿਹੜਾ ਪਾਣੀ?
ਆ ਮੈਂ ਸਾਲਾ ਜਿਹੜਾ ਕੱਢਿਆ ਹੁਣ ਚੱਲਦੀ ਨਹੀਂ ਤੀ ਟੁੱਟੀ, ਜਾਂ ਨਵਾਉਂਦੇ ਆ ਜਾਂ ਪਾ ਦੇ
ਆ ਨਹੀਂ ਇਹ ਚਿਰ ਪੈਂਦਾ, ਖਰਾਬ ਕਰੂ।
ਖਰਾਬ ਕਰ ਦੂ।
ਮਿਕਸ ਤਾਂ ਪੈ ਜਾਊਗਾ, ਫਿਰ ਦੇਖਾਂਗੇ ਦੂਆ ਪਾਣੀ।
ਇੱਥੇ ਆ ਇੱਟਾਂ ਧਰ ਕੇ ਧਰ ਦੇ ਫਿਰ, ਇੱਟਾਂ ਧਰਦਾ ਉਹਦੇ ਵਾਂਗ ਉਰੇ।
ਭਰ ਜੂ। ਕਿੱਥੇ? ਫਿਰ ਕਿਹੜਾ ਜੀ ਇਹਦਾ ਪ੍ਰੈਸ਼ਰ ਨਹੀਂ ਇੰਨਾ ਹੈਗਾ ਨਾ।
ਇਹਦਾ ਪ੍ਰੈਸ਼ਰ ਐਂ ਕਾਹਤੇ ਨਹੀਂ? ਉਹਦਾ ਤਾਂ ਕਿੰਨਾ ਤੀ, ਥੋੜੀ ਤਾਂ ਨਹੀਂ ਛੱਡੀ
ਉਹ ਕੋਠੇ ਤੋਂ ਆਉਂਦੀ ਆ, ਉੱਚੀ ਕਰਨੀ ਆ ਪਤਾ
ਨਾ। ਉਹ ਤਾਂ ਕਿੰਨਾ ਆਉਂਦਾ ਸੀ, ਉਹ ਤਾਂ ਦੋ
ਆ, ਫਿਰ ਉੱਪਰੋਂ ਆਉਂਦੀ ਆ ਉਹ।
ਉਹ ਦੋ ਮਿੰਟ ਚ ਭਰ ਗਿਆ, ਉਹ ਤਾਂ ਦੋ ਮਿੰਟ ਚ ਭਰ ਗਿਆ ਸੀ, ਤਾਂ ਹੌਲੀ ਹੌਲੀ ਆਉਂਦਾ। ਚਲ ਇੰਨੇ ਇੱਧਰਲੇ ਪਾਸੇ ਬੋਰਕ ਨਹੀਂ ਰੱਖ ਦੋ, ਇੱਧਰ ਨੂੰ ਆਜੂ ਆਪੀ।
ਭਰ ਜੂ ਇੱਕ ਸਾਰ ਸਾਰਾ।
ਭਰ ਤਾਂ ਜਾਊਗਾ। ਆਹ ਆ ਇੱਟਾਂ ਰੱਖ ਕੇ ਇਹਦੇ ਨਾਲ ਕਰ ਦਨੇ ਆ ਜੇ ਅੰਦਰ। ਇੱਧਰਲੇ ਪਾਸੇ ਨੂੰ ਧਰ ਦੇ ਬੋਰਕ ਨਹੀਂ ਨੂੰ ਉੱਚਾ, ਇੱਧਰ ਨੂੰ ਆਈ ਜਾਊ ਆਪੀ। ਆ ਆ ਗਿਆ ਨਾ ਕੁਛ ਡੱਕਿਆਂ ਕਰਕੇ ਹੋ ਗਿਆ ਹੈ।
ਸਹੀ ਨਾਲ ਖਾਲੀ ਕਰਦਾ ਨੇ।
ਲੋ ਜੀ, ਹੁਣ ਮੱਖਣ ਕੱਢੀਏ ਆਪਾਂ। ਮੱਖਣ ਦੁੱਧ ਰਿੜਕਿਆ ਗਿਆ, ਲੱਸੀ ਰਿੜਕੀ ਗਈ। ਦੁੱਧ ਰਿੜਕਿਆ ਗਿਆ ਲੱਸੀ, ਕਮੈਂਟ ਕਰਕੇ ਦੱਸਿਓ। ਦੁੱਧ ਰਿੜਕਿਆ, ਦੁੱਧ ਰਿੜਕ ਕੇ ਮੱਖਣ ਆਇਆ, ਮੱਖਣ ਤੋਂ ਲੱਸੀ, ਦੁੱਧ ਤੋਂ ਦਹੀਂ ਤੋਂ ਦਹੀਂ ਤੋਂ ਲੱਸੀ, ਦੁੱਧ ਤਿਆਰ ਹੋਇਆ। ਹੁਣ ਆਪਾਂ ਕੱਢ ਲਈਏ, ਇਹਦੇ ਵਿੱਚ ਕਰ ਲਈਏ। ਹਾਏ ਹਾਏ, ਗਿਰ ਗਈ ਤੀ ਮਧਾਣੀ ਵੀ। ਤੇ ਹੁਣ ਲੱਸੀ ਮੱਖਣ ਕੱਢੀਏ, ਲੱਸੀ ਨਹੀਂ ਮੱਖਣ ਹੋਈ, ਫਿਰ ਮੇਰੇ ਯਾਦ ਆ ਜਾਂਦਾ, ਮੈਂ ਤਾਂ ਕਾਂਵਲੀ ਝੱਲੀ ਬੌਲੀ ਹਨਾ। ਤੇ ਹੁਣ ਕਰੀਏ ਮਧਾਣੀ ਸਾਫ਼ ਹਨਾ, ਮਧਾਣੀ ਸਾਫ਼ ਕਰੀਏ। ਤੇ ਮਧਾਣੀ ਪਹਿਲਾਂ ਕਰਕੇ ਸਾਫ਼, ਫਿਰ ਕਰਦੇ ਹਾਂ, ਕੱਢਦੇ ਹਾਂ ਮੱਖਣ ਤੌਲੇ ਚੋਂ ਕੱਢ ਕੇ ਇੱਕ ਕੌਲੇ 'ਚ ਪਾ ਲੈਣੇ ਆਪਾਂ ਹਨਾ। ਇਹ ਬਣਦਾ ਮੱਖਣ ਹਨਾ, ਮੱਖਣ ਤੋਂ ਘਿਓ ਕਿਵੇਂ ਬਣਦਾ ਫਿਰ ਹਨਾ, ਇਹ ਸਾਰੀ ਵੀਡੀਓ ਅੱਜ ਆਪਾਂ ਇਹੀ ਬਣਾਉਣੇ ਆ। ਤੇ ਪਹਿਲਾਂ ਆਪਾਂ ਨੇ ਦੁੱਧ ਗਰਮ ਕੀਤਾ, ਦੁੱਧ ਗਰਮ ਕਰਕੇ ਤੇ ਅੱਧਾ ਆਪਾਂ ਨੇ ਕੱ ਉਹ ਪਾਤਾ ਸੀਗਾ ਕੱਚਾ, ਤੇ ਅੱਧਾ ਪਾਤਾ ਸੀਗਾ ਉਬਾਲ ਕੇ ਗਰਮ ਕਰਕੇ ਰੱਖ ਲਿਆ ਸੀ। ਤੇ ਉਸ ਤੋਂ ਬਾਅਦ ਪਾਏ ਆਪਾਂ ਨੇ ਥੋੜ੍ਹਾ ਜਿਹਾ ਜਾਗ ਪਾਤਾ ਸੀਗਾ। ਦਹੀਂ ਤਾਂ ਬਹੁਤ ਵਧੀਆ ਜੰਮ ਗਿਆ ਸੀਗਾ, ਬਹੁਤ ਵਧੀਆ ਨੰਬਰ ਵਨ, ਖਾਣ ਨੂੰ ਰੱਖ ਲਿਆ ਕੁਛ ਆਪਾਂ ਨੇ ਹਨਾ। ਤੇ ਦਹੀਂ ਵਧੀਆ ਜੰਮ ਗਿਆ। ਤੇ ਹੁਣ ਇਹਨੂੰ ਮਧਾਣੀ ਸਾਫ਼ ਕਰੀਏ ਪਹਿਲਾਂ ਤਾਂ।
ਤੌਲੇ ਨੂੰ ਤਾਂ ਫੇਰ ਫੜਾਂਗੇ ਆਪਾਂ, ਜਾਵਾਂਗੇ ਤੌਲੇ 'ਚ। ਇਹਦੇ ਨਾਲ ਹੀ ਟਾਈਮ ਲੱਗ ਜਾਂਦਾ ਫਿਰ। ਫਰਾਂ ਨਾਲ ਮੱਖਣੀ ਕੱਢਣ ਨੂੰ ਨਹੀਂ ਇੰਨਾ ਟਾਈਮ ਲੱਗਣਾ ਜਿੰਨਾ ਟਾਈਮ ਤੇ ਮੱਖਣ ਕੱਢਣ ਨੂੰ ਲੱਗ ਜਾਣਾ ਹਨਾ ਆਪਾਂ। ਲੋ ਜੀ, ਕਰਤੀ ਹੈ। ਪਹਿਲਾਂ ਮਧਾਣੀ ਸਾਫ਼ ਰੱਖਦਾ ਇੰਨੇ ਮੈਂ ਮਾੜਾ ਜਿਹਾ। ਪਹਿਲਾਂ ਮਧਾਣੀ ਸਾਫ਼ ਕਰਤੀ, ਹੁਣ ਮੱਖਣ ਕੱਢ ਲਈਏ ਚਿੱਟਾ ਚਿੱਟਾ। ਹੁਣ ਚਿੱਟਾ ਚਿੱਟਾ ਮੱਖਣ। ਹੁਣ ਮੈਂ ਅੰਦਰੇ ਗਰਮ ਕਰਦੀ ਹਾਂ, ਚੁੱਲ੍ਹੇ ਤੇ ਨਹੀਂ ਗਰਮ ਕਰਦੀ। ਅੱਗੇ ਹਾਰੇ 'ਚ ਧਰ ਦਿੰਦੀ ਸੀਗੀ, ਹਾਰੇ 'ਚ ਰਿੱਝ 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 ਕਾਮਲਾ ਹੋ ਜਾਂਦਾ ਹਨਾ। ਹੂੰ ਹੁਣ ਤੇ ਚਿੱਟਾ ਚਿੱਟਾ ਮੱਖਣ ਇਹ ਕੱਢਦੀ ਇਹਦੇ 'ਚ। ਇੱਕ ਕੌਲਾ ਭਰ ਲਾਨੇ ਖਾਣ ਲਈ, ਬਾਕੀ ਦਾ ਪਾ ਦਾਂਗੇ ਇਹਦੇ 'ਚ। ਇਹਨੂੰ ਕਰ ਦਾਂਗੇ ਗਰਮ। ਗਰਮ ਕਰਕੇ ਲੱਸੀ ਕੱਢ ਕੇ ਫਿਰ ਇਹਦੇ ਚੋਂ ਫੇਰ ਬਣ ਜੂ ਘਿਓ। ਲਓ ਜੀ ਵਾਹਿਗੁਰੂ ਜੀ, ਇਹ ਦੁੱਧ ਗਰਮ, ਘਿਓ ਗਰਮ ਕਰਕੇ ਰੱਖਤਾ ਸੀਗਾ, ਦੇਖੋ ਜੰਮ ਗਿਆ ਐਨ ਵਧੀਆ। ਤੇ ਹੁਣ ਇਹਦੇ ਚੋਂ ਲੱਸੀ ਕੱਢਦੇ ਹਾਂ। ਲੱਸੀ ਕੱਢਦੇ ਹਾਂ ਸਾਈਡ ਤੋਂ ਇੱਦਾਂ ਗਲੀ ਕਰਕੇ। ਆਹ ਦੇਖੋ, ਆਹ ਨਿਕਲ ਜੂਗੀ ਲੱਸੀ। ਲਓ ਜੀ ਵਾਹਿਗੁਰੂ ਜੀ, ਲੱਸੀ ਕੱਢਤੀ। ਲੱਸੀ ਇੰਨੀ ਨਿਕਲ ਗਈ ਇਹਦੇ ਵਿੱਚੋਂ। ਹੁਣ ਘਿਓ ਕਰ ਦਿੰਦੇ ਹਾਂ ਗਰਮ ਆਪਾਂ। ਇੱਥੇ ਤੱਤਾ ਧਰਤਾ, ਇੰਨੇ ਹੋਊਗਾ ਗਰਮ ਹੁੰਦਾ, ਹੌਲੀ ਹੌਲੀ ਗਰਮ ਹੋਊਗਾ। ਲੱਸੀ ਦੇਖੋ ਕਿੰਨੀ ਨਿਕਲ ਗਈ ਸੀ, ਗੈਸ ਦੀ ਬਚਤ ਹੋ ਗਈ, ਨਹੀਂ ਇੰਨਾ ਗੈਸ ਫੂਕਦਾ। ਹੁਣ ਘਿਓ ਗਰਮ ਕਰਕੇ ਫਿਰ ਪਾ ਦਾਂਗੇ, ਇੰਨੇ ਹੋ ਜਾਂਦਾ ਗਰਮ, ਨਹੀਂ ਫਿਰ ਦੇਖਦੇ ਹਾਂ।